ਜੇ ਪਿੰਡਰਾਂ ਵਾਲਾ ਦਰਬਾਰ ਸਾਹਿਬ ਦੇ ਅੰਦਰ ਨਾ ਹੁੰਦਾ ਤਾਂ ਦਰਬਾਰ ਸਾਹਿਬ ਤੇ ਅਟੈਕ ਨਹੀਂ ਜੀ ਹੋਣਾ ਚਲੋ ਮੰਨ ਲੈਨੇ ਆ ਕਿ ਦਰਬਾਰ ਸਾਹਿਬ ਤੇ ਪਿੰਡਰਾਂ ਵਾਲੇ ਕਰਕੇ ਅਟੈਕ ਹੋਇਆ ਪਰ ਜਿਹੜੇ ਹੋਰ 39 ਗੁਰਦੁਆਰਿਆਂ ਤੇ ਅਟੈਕ ਹੋਇਆ ਉੱਥੇ ਕਿਹੜਾ ਪਿੰਡਰਾਂ ਵਾਲਾ ਸੀ ਸੰਧੂ ਸਾਹਿਬ ਸਚਾਈ ਤਾਂ ਇਹ ਆ ਕਿ ਪਿੰਡਰਾਂ ਵਾਲਾ ਦਰਬਾਰ ਸਾਹਿਬ ਨਾ ਵੀ ਹੁੰਦਾ ਤਾਂ ਅਟੈਕ ਤਾਂ ਵੀ ਹੋਣਾ ਸੀ ਸੰਧੂ ਸਾਹਿਬ ਜਦੋਂ ਉੱਤਰਾਂ ਚਲਵੇ ਚਕਰਾਤੇ ਦੀਆਂ ਪਹਾੜੀਆਂ ਵਿਖੇ ਦਰਬਾਰ ਸਾਹਿਬ ਦਾ ਮਾਡਲ ਤਿਆਰ ਕਰਕੇ ਹਮਲੇ ਦੀਆਂ ਰਿਹਸਲਾ ਕੀਤੀਆਂ ਗਈਆਂ ਉਦੋਂ ਤੇ ਅਜੇ ਪਿੰਡਰਾਂ ਵਾਲਾ ਦਰਬਾਰ ਸਾਹਿਬ ਆਇਆ ਹੀ ਨਹੀਂ ਸੀ ਕੀ ਕਹਿ ਰਹੇ ਹੋ ਨਿਕੰਦ ਜੀ ਠੀਕ ਕਹਿ ਰਿਹਾ ਸਿਰਫ ਡਿਊਟੀ ਨਾ ਬਜਾਇਆ ਕਰੋ ਕੁਝ ਪੜਿਆ ਸੁਣਿਆ ਵਿਚਾਰਿਆ ਵੀ ਕਰੋ ਦਰਬਾਰ ਸਾਹਿਬ ਤੇ ਹਮਲੇ ਦਾ ਮਕਸਦ ਸੇ ਕੌਮ ਨੂੰ ਦੁਨੀਆ ਵਿੱਚ ਸਿਰਫ ਬਦਨਾਮ ਕਰਨਾ ਸੀ ਤੇ ਇਹ ਸੋਚ ਸੀ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ